ਤੁਰਲੇ ਵਾਲੀ ਪੱਗ ਤੁਸੀਂ ਬੰਨੀ ਹੋਈ ਸੀ, ਉਮੀਦ ਸੀਗੀ ਕਿ ਦਿਲਜੀਤ ਤੁਹਾਨੂੰ ਉੱਥੇ ਸਟੇਜ ਤੇ ਬੁਲਾਏਗਾ?
ਹੁਡੀਜ਼ ਵੀ ਪਾਈ ਸੀ, ਤੁਰਲੇ ਵਾਲੀ ਪੱਗ ਵੀ ਸਜਾਈ ਸੀ ਤੇ ਲੱਗ ਤਾਂ ਰਿਹਾ ਸੀ ਕਿ ਬਿਲ ਅਸੀਂ ਜਾ ਸਕਦੇ ਹਾਂ।
ਹਾਂ। ਹਾਂ। ਹਾਂ।
ਪਹਿਲਾਂ ਦਿਲਜੀਤ ਭਾਜੀ ਦੀ ਇਹਦੇ ਨਾਲ ਇੰਟਰੈਕਸ਼ਨ ਹੋਈ, ਮਤਲਬ ਉਹਨਾਂ ਨੇ ਪਹਿਲਾਂ ਇਹਨੂੰ ਬੁਲਾਇਆ, ਸਲੂਟ ਕੀਤਾ, ਹਾਰਟ ਵਗੈਰਾ ਇਹਦੇ ਨਾਲ ਪ੍ਰੋਪਰ ਹੋਇਆ।
ਹਾਂ। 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 ਹਾਂ।
ਫਿਰ ਇਹਨੂੰ ਉਤਾਰਤਾ ਸੀ ਅਸੀਂ, ਦੁਬਾਰਾ ਇਹਨੂੰ ਚੜਾਇਆ, ਮਤਲਬ ਇਹਨੂੰ ਚੁੱਕਿਆ।
ਹਾਂ। ਹਾਂ।
ਉਹ ਦਿਲਜੀਤ ਭਾਜੀ ਦੁਬਾਰਾ ਵਾਪਸ ਆਏ ਜਦੋਂ ਸਟੇਜ 'ਤੇ, ਤੇ ਉਹਨਾਂ ਨੇ ਇਹਨੂੰ ਕਹਿੰਦਾ ਕਹਿੰਦਾ ਯਾਰ ਤੇਰੇ ਚਿਹਰੇ 'ਤੇ ਨਾ ਚਾਅ ਬੜਾ ਯਾਰ, ਤੂੰ ਉੱਪਰ ਆ ਮੇਰੇ ਕੋਲ ਮਿਲਣ।
ਹਾਂ। ਹਾਂ। ਹਾਂ।
ਆ ਜਾ ਯਾਰ, ਬਹੁਤ ਚਾਅ ਸੀ ਇਹਦੇ ਫੇਸ ਦੇ ਉੱਤੇ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚਲੋ ਚੱਕ ਦੇ।
ਬਾਅਦ ਵਿੱਚ ਹਾਂ ਅਨਡਾਊਟਡਲੀ ਲੋਕਾਂ ਨੇ ਇੰਨਾ ਕੁ ਜ਼ਿਆਦਾ ਪ੍ਰੇਜ਼ ਕੀਤਾ, ਹਰ ਬੰਦਾ ਨੇੜੇ ਆ ਕੇ ਵੀ ਸਾਡੇ ਨਾਲ ਫੋਟੋ ਖਿਚਵਾ ਲਓ।
ਹਾਂ।
ਉਹ ਉਹਨਾਂ ਨੂੰ ਇਹੀ ਲੱਗ ਰਿਹਾ ਸੀ ਕਿ ਇਹਨੂੰ ਇਹੀ diljit dosanjh ਆ ਸਾਡੇ ਵਾਸਤੇ।
ਹਾਂ। ਹਾਂ।
ਉਹ ਇਹਦੇ ਨਾਲ ਫੋਟੋਜ਼ ਕਰਾ ਕਰਾ ਕੇ ਉਹਨਾਂ ਨੇ ਸਾਨੂੰ, ਮਤਲਬ ਅਸੀਂ ਕਨਸਰਟ ਜੇ ਇੱਕ ਵਜੇ ਫ੍ਰੀ ਹੋਏ ਸੀ ਤਾਂ ਸਾਨੂੰ ਦੋ ਵੱਜ ਗਏ ਉੱਥੋਂ ਨਿਕਲਦੇ ਨਿਕਲਦੇ।
ਹਾਂ। ਹਾਂ।
ਲੋਕਾਂ ਨੇ ਸਾਡੇ ਇੰਨੀ ਕੁ ਜ਼ਿਆਦਾ ਸਾਡੇ ਨਾਲ ਇਹਦਾ ਪਿਆਰ ਦਿੱਤਾ ਹੈ ਅਸੀਂ
ਹਾਂ। ਪਰ ਤੁਹਾਡੇ ਤਿੰਨਾਂ ਚੋਂ ਜ਼ਿੱਦ ਸਭ ਤੋਂ ਵੱਧ ਕਿਹਨੇ ਕੀਤੀ ਸੀਗੀ ਦਿਲਜੀਤ ਦਾ ਸ਼ੋਅ ਦੇਖਣ ਲਈ? ਤੁਸੀਂ ਕੀਤੀ ਸੀ ਕਿ ਦਿਲਜੀਤ ਜ਼ਿਆਦਾ ਪਸੰਦ ਹੈ?
ਐਕਚੁਅਲੀ ਮੇਰੀ ਫੈਮਿਲੀ ਗਈ ਸੀ ਚੰਡੀਗੜ੍ਹ ਵਾਸਤੇ ਜਦੋਂ ਸਾਡਾ ਐਗਜ਼ਾਮ ਸੀ, ਫਿਰ ਉਸ ਟਾਈਮ ਤੋਂ ਇੰਨਾ ਜ਼ਿਆਦਾ ਸੀ, ਮੈਂ ਮੰਮਾ ਨਾਲ ਲੜ ਰਹੀ ਸੀ ਇੱਕ ਹਫ਼ਤੇ ਤੱਕ, ਦਿਲਜੀਤ ਨੇ ਆਉਣਾ, ਦਿਲਜੀਤ ਦੇ ਸ਼ੋਅ 'ਤੇ ਜਾਣਾ।
ਹਾਂ। ਹਾਂ।
ਤੇ ਵੀ ਸਪੈਸ਼ਲ ਬੌਰਨ ਟੂ ਸ਼ਾਈਨ ਲਿਖਵਾਇਆ ਨੌ।
ਹਾਂ। ਅੱਛਾ, ਇਹ ਸਪੈਸ਼ਲੀ ਫਿਰ ਸਾਰੀਆਂ ਸਵੈਟਸ਼ਰਟਸ ਬਣਵਾਈਆਂ ਸੀਗੀਆਂ?
ਹਾਂਜੀ, ਸਪੈਸ਼ਲ ਬਣਵਾਈਆਂ ਸਭ ਦੀਆਂ, ਕਲਰ ਕੰਬੀਨੇਸ਼ਨਸ ਤੇ ਸਾਰਾ ਲਿਖਵਾਇਆ, ਪ੍ਰਿੰਟਿੰਗ ਆਪ ਕਰਵਾ ਕੇ ਸਾਰੀ ਉਹ ਡਿਸਾਈਡ ਕੀਤੀ।
ਹਾਂ। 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 ਹਾਂ।
ਇਹਨਾਂ ਨੂੰ ਗਾਣਾ ਇੰਨਾ ਜ਼ਿਆਦਾ ਪਸੰਦ ਸੀ ਬੌਰਨ ਟੂ ਸ਼ਾਈਨ, ਇਹਨਾਂ ਨੂੰ ਪੁੱਛਿਆ ਵੀ ਕੀ ਲਿਖਵਾਉਣਾ, ਇਹ ਕਹਿੰਦਾ ਬੌਰਨ ਟੂ ਸ਼ਾਈਨ।
ਹਾਂ। ਹਾਂ। ਇਹ ਫਿਰ ਜੈਕਟ ਤੁਹਾਡੇ ਤੋਂ ਕਿਸੇ ਨੇ ਮੰਗੀ ਨਹੀਂ ਵੀ ਮੈਨੂੰ ਦੇ ਦੇ?
ਲੋਕ ਤਾਂ ਕਹਿ ਰਹੇ ਸੀ ਕਿ ਮੈਨੂੰ ਦੇਖ ਕੇ, ਮਤਲਬ ਇਹ ਇਹ ਜੈਕਟ ਦੇ ਨਾਲ ਮੈਨੂੰ ਫੋਟੋ, ਮਤਲਬ ਮੈਂ ਇਹ ਜੈਕਟ ਲੈ ਲੈਣਾ ਅਤੇ ਮੈਂ ਇੱਕ ਵਾਰ ਪਾ ਕੇ ਫੋਟੋ ਖਿਚਵਾ ਲਵਾਂ, ਅਤੇ ਮੈਂ ਉਹਨਾਂ ਨੂੰ ਦੇ ਦਿੱਤੀ।
ਹਾਂ। ਹਾਂ। ਹਾਂ।
ਕਿਸੇ ਨੇ ਇਹ ਨਹੀਂ ਕਿਹਾ ਕਿ ਚੱਲ ਮੈਨੂੰ ਹੀ ਦੇ ਦੇ।
ਹਾਂ। ਹਾਂ।
ਮੈਂ ਐਵੇਂ ਮਜ਼ਾਕ ਵਿੱਚ ਕਿਹਾ ਕਿ ਹਾਫ ਹਾਫ ਕਰ ਲੈਂਦੇ ਹਾਂ।
ਮਤਲਬ ਇੰਨਾ ਐਕਸਾਈਟਿਡ ਸੀ, ਇਹਨਾਂ ਨੂੰ ਆਪ ਨੂੰ ਹੀ ਨਹੀਂ ਸਮਝ ਆਇਆ ਵੀ ਸਾਡੇ ਨਾਲ ਹੋਇਆ ਕੀ, ਅਬਜ਼ੌਰਬ ਕਰਨ ਨੂੰ ਹੀ ਬੜਾ ਟਾਈਮ ਲੱਗ ਗਿਆ।
ਇਕੱਤੀ ਦਸੰਬਰ ਨੂੰ ਲੁਧਿਆਣਾ ਦੇ ਵਿੱਚ diljit dosanjh ਦੇ ਟੂਰ ਦਾ ਗ੍ਰੈਂਡ ਫਿਨਾਲੇ ਸੀ ਤੇ ਅਤੇ ਲੁਧਿਆਣਾ ਦੇ ਵਾਸੀ ਨਹੀਂ ਸਗੋਂ ਹੋਰ ਵੀ ਬਹੁਤ ਥਾਵਾਂ ਤੋਂ ਲੋਕ ਉੱਥੇ ਸ਼ੋਅ ਦੇਖਣ ਦੇ ਵਾਸਤੇ ਹੁੰਮ ਹੁਮਾ ਕੇ ਪਹੁੰਚੇ ਸੀ, ਕਿਉਂਕਿ ਕਰੇਜ਼ ਹੀ ਲੋਕਾਂ ਦੇ ਵਿੱਚ ਇੰਨਾ ਸੀ। ਬੱਚੇ, ਬਜ਼ੁਰਗ, ਹਰੇਕ ਵਰਗ ਦੇ ਜਿਹੜੇ ਲੋਕ ਸੀਗੇ ਉਹ ਦਿਲਜੀਤ ਦਾ ਸ਼ੋਅ ਦੇਖਣ ਆਏ ਸੀ ਤੇ ਉੱਥੇ ਬਹੁਤ ਉਹਨਾਂ ਨੇ ਇੰਜੋਏ ਵੀ ਕੀਤਾ। ਤਾਂ diljit dosanjh ਨੇ ਆਪਣੀ ਸਟੇਜ ਤੇ ਇੱਕ ਬੱਚੇ ਨੂੰ ਵੀ ਬੁਲਾਇਆ ਸੀਗਾ, ਬੱਚੇ ਨੂੰ ਬੁਲਾ ਕੇ ਉਸ ਦੇ ਨਾਲ ਡਾਂਸ ਵੀ ਕੀਤਾ ਤੇ ਉਸ ਨੂੰ ਆਪਣੀ ਜੈਕਟ ਵੀ ਦਿੱਤੀ। ਤਾਂ ਉਹ ਲੁਧਿਆਣੇ ਦਾ ਹੀ ਬੱਚਾ ਸੀਗਾ। ਅਸੀਂ ਉਸੇ ਬੱਚੇ ਦੇ ਘਰ ਦੇ ਵਿੱਚ ਮੌਜੂਦ ਆ ਤੇ ਨਾਲ ਉਹਨਾਂ ਦੇ ਪੇਰੈਂਟਸ ਵੀ ਸਾਡੇ ਨਾਲ ਮੌਜੂਦ ਨੇ ਤੇ ਹੋਰ ਭੈਣ ਭਰਾ ਵੀ ਮੌਜੂਦ ਨੇ। ਤਾਂ ਇਹ ਉਹ ਬੱਚਾ ਜਿਸ ਨੇ ਜੈਕਟ ਪਾਈ ਹੋਈ ਹੈ ਤੇ ਇਹੀ ਉਦੋਂ ਦਿਲਜੀਤ ਦੇ ਨਾਲ ਸਟੇਜ ਤੇ ਚੜ੍ਹ ਕੇ ਇਸ ਨੇ ਡਾਂਸ ਵੀ ਕੀਤਾ, ਫੋਟੋ ਵੀ ਕਰਾਈ ਅਤੇ ਦਿਲਜੀਤ ਨੇ ਆਪਣੀ ਜੈਕਟ ਵੀ ਇਸ ਨੂੰ ਦਿੱਤੀ। ਤਾਂ ਪੂਰਾ ਪਰਿਵਾਰ ਦਿਲਜੀਤ ਦਾ ਸ਼ੋਅ ਦੇਖਣ ਉੱਥੇ ਪਹੁੰਚਿਆ ਹੋਇਆ ਸੀ। ਤਾਂ ਪਰ ਇਹ ਉਹ ਖੁਸ਼ਨਸੀਬ ਬੱਚਾ ਸੀ ਜਿਸ ਨੂੰ ਦਿਲਜੀਤ ਨੇ ਆਪਣੇ ਨਾਲ ਉੱਥੇ ਬੁਲਾ ਕੇ ਆਪਣੀ ਜੈਕਟ ਜਿਹੜੀ ਹੈ ਉਹ ਦਿੱਤੀ ਅਤੇ ਨਾਲ ਡਾਂਸ ਵੀ ਕੀਤਾ। ਗੱਲਬਾਤ ਕਰਦੇ। ਬੇਟੇ, ਕੀ ਨਾਮ ਹੈ ਤੁਹਾਡਾ?
Sukrit Singh.
ਕਿ- ਅ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੇ ਕਿਹੜੇ ਸਕੂਲ 'ਚ?
Fourth B C school, B C M R model senior secondary school.
ਹਾਂ, ਇਹ Diljit ਦੇ ਸ਼ੋਅ ਤੇ ਤੁਸੀਂ ਗਏ ਸੀਗੇ, ਸ਼ੋਅ ਤੋਂ ਪਹਿਲਾਂ ਵੀ ਮੈਂ ਤੁਹਾਨੂੰ ਉੱਥੇ ਮਿਲਿਆ ਸੀਗਾ, ਤੁਰਲੇ ਵਾਲੀ ਪੱਗ ਤੁਸੀਂ ਬੰਨੀ ਹੋਈ ਸੀ। ਉਮੀਦ ਸੀਗੀ ਕਿ ਦਿਲਜੀਤ ਤੁਹਾਨੂੰ ਉੱਥੇ ਸਟੇਜ ਤੇ ਬੁਲਾਏਗਾ?
ਹਾਂਜੀ, ਸੀਗੀ।
ਹੈ ਸੀਗੀ?
ਲੱਗ ਤਾਂ ਰਿਹਾ ਸੀ ਕਿਉਂਕਿ ਬਹੁਤ ਹੁਡੀਜ਼ ਵੀ ਪਾਈ ਸੀ, ਤੁਰਲੇ ਵਾਲੀ ਪੱਗ ਵੀ ਸਜਾਈ ਸੀ ਅਤੇ ਲੱਗ ਤਾਂ ਰਿਹਾ ਸੀ ਕਿ ਬਿਲ ਅਸੀਂ ਜਾ ਸਕਦੇ ਹਾਂ।
ਹਾਂ ਹਾਂ ਹਾਂ, ਕਿੰਨਾ ਕੁ ਚਾਅ ਸੀਗਾ ਦਿਲਜੀਤ ਦੇ ਸ਼ੋਅ ਦਾ ਤੁਹਾਨੂੰ ਦੇਖਣ ਨੂੰ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹੈਂ, ਕਿੰਨੀ ਦੇਰ ਤੋਂ ਉਡੀਕ ਕਰ ਰਹੇ ਸੀ?
ਬਹੁਤ ਸੱਤ ਅੱਠ ਦਿਨਾਂ ਤੋਂ।
ਹੈਂ, ਸੱਤ ਅੱਠ ਦਿਨਾਂ ਤੋਂ।
ਜਦੋਂ ਰੂਮਰਸ ਆ ਰਹੇ ਸੀ, ਅਸੀਂ ਉਹ ਤਾਂ ਹੀ ਖੁਸ਼ ਸੀਗੇ।
ਅੱਛਾ ਅੱਛਾ, ਨਾਲ ਕਹਿੰਦੇ ਸੀ ਕਿ ਟਿਕਟਸ ਵੀ ਨਹੀਂ ਮਿਲਦੀਆਂ ਸੀਗੀਆਂ, ਟਿਕਟਸ ਫਿਰ ਮਿਲ ਗਈਆਂ ਸੀ ਤੁਹਾਨੂੰ?
ਅਸੀਂ ਤਾਂ ਲੈ ਲਿੱਤੀ ਸੀ, ਸਾਨੂੰ ਮਿਲ ਗਈ ਸੀ।
ਹਾਂ, ਕੌਣ ਕੌਣ ਦੇਖਣ ਗਿਆ ਸੀਗਾ?
ਬ੍ਰਦਰ, ਸਿਸਟਰ, ਬੜੇ ਪਾਪਾ, ਬੜੀ ਮੰਮਾ, ਮੰਮਾ ਅਤੇ ਬਾਕੀ ਵੀ
ਹਾਂ ਹਾਂ ਹਾਂ, ਅੱਛਾ, ਮਤਲਬ ਪੂਰੀ ਫੈਮਿਲੀ ਗਈ ਸੀਗੀ। ਹਾਂ ਹਾਂ।
ਆਂਟੀ ਅਤੇ ਅੰਕਲ ਵੀ।
ਅ, ਬਾਈ ਜੀ, ਤ- ਤੁਸੀਂ ਵੀ ਨਾਲ ਉੱਥੇ ਗਏ ਸੀ, ਆਪਾਂ ਤੁਹਾਡੇ ਨਾਲ ਵੀ ਉਦੋਂ ਗੱਲ ਕੀਤੀ ਸੀ। ਉਦੋਂ ਲੱਗਦਾ ਸੀਗਾ ਕਿ ਸਟੇਜ ਤੇ ਤੁਹਾਡੇ ਹੀ ਇੱਕ ਪਰਿਵਾਰ ਦੇ ਬੱਚੇ ਨੂੰ ਉਹ ਸਟੇਜ ਤੇ ਬੁਲਾ ਲੇਗਾ? ਕਿਉਂਕਿ ਆਪਾਂ ਪਹਿਲਾਂ ਵੀ ਵੀਡੀਓਜ਼ ਦੇ ਵਿੱਚ ਦੇਖਿਆ ਸੀਗਾ, ਦਿੱਲੀ ਦੇ ਵਿੱਚ ਵੀ ਉਹਨੇ ਇੱਕ ਫੈਮਿਲੀ ਨੂੰ ਉਦੋਂ ਬੁਲਾਇਆ ਸੀਗਾ। ਉਮੀਦ ਸੀਗੀ ਕਿ ਬੁਲਾਏਗਾ ਦਿਲਜੀਤ ਉੱਥੇ ਸਟੇਜ ਤੇ?
ਇਹ ਦਿਲਜੀਤ ਭਾਜੀ ਨੇ ਹੀ, ਅ, ਜੋ ਸਿਖਾਇਆ, ਮਤਲਬ ਉਹਨਾਂ ਦੀ ਇੱਕ ਜਿਹੜੀ ਥਾਟ ਪ੍ਰੋਸੈਸ ਹੈ ਵੀ ਮੈਨੀਫੈਸਟੇਸ਼ਨ ਦਾ, ਇਹ ਬੱਚਿਆਂ ਨੇ ਮੈਨੀਫੈਸਟ ਕੀਤਾ ਸੀ ਵੀ ਮੈਂ- ਸਾਨੂੰ ਕਿਸੇ ਤਰੀਕੇ ਬੁਲਾਏਗਾ।
ਹਾਂ ਹਾਂ ਹਾਂ
ਇਸ ਮੇਰੇ ਕੋਲ ਨੀਚੇ ਖੜੇ ਹੋ ਕੇ ਸਾਰੇ ਇਹੀ ਗੱਲ ਕਰ ਰਹੇ ਸੀ, ਇਹ ਲੋਕ ਬੱਚੇ ਹੀ ਕਹਿ ਰਹੇ ਸੀ, ਕਹਿੰਦੇ ਹੁਣੇ ਸਾਨੂੰ ਬੜੇ ਆਪਾਂ ਬੁਲਾਣਗੇ ਤੇ ਅ, ਇਹ ਦਿਲਜੀਤ ਭਾਜੀ ਬੁਲਾਣਗੇ ਤੇ ਸਾਨੂੰ ਗਲਵ ਮਿਲੇਗਾ।
ਹਾਂ ਹਾਂ ਹਾਂ
ਇਹ ਗਲਵ ਤੱਕ ਐਕਸਪੈਕਟੇਸ਼ਨ ਸੀ ਇਹਦੀ।
ਹਾਂ
ਔਰ ਇੱਦਾਂ ਕੋਈ ਥਾਟ ਪ੍ਰੋਸੈਸ ਨਹੀਂ ਸੀਗਾ ਕਿ ਅਸੀਂ ਇਹਨਾਂ ਨੂੰ ਵਾਕਈ ਸਟੇਜ 'ਤੇ ਜਾਣਾ ਜਾਂ ਨਹੀਂ ਜਾਣਾ।
ਹਾਂ
ਇਹ ਤਾਂ ਵੈਸੇ ਹੀ ਇਹਨਾਂ ਨੂੰ ਕਰਾਊਡ ਜ਼ਿਆਦਾ ਸੀ, ਇਹਨਾਂ ਨੂੰ ਉੱਪਰ ਚੁੱਕ ਕੇ ਵੈਸੇ ਹੀ ਦਿਖਾ ਰਹੇ ਸੀ ਸ਼ੋਅ।
ਹਾਂ
ਉਹ ਬਾਈ ਚਾਂਸ ਇਹਨਾਂ ਦੀ ਪਹਿਲਾਂ ਦਿਲਜੀਤ ਭਾਜੀ ਦੀ ਇਹਦੇ ਨਾਲ ਇੰਟਰੈਕਸ਼ਨ ਹੋਈ, ਅ, ਮਤਲਬ ਉਹਨਾਂ ਨੇ ਅ, ਪਹਿਲਾਂ ਇਹਨੂੰ ਬੁਲਾਇਆ, ਸੈਲਿਊਟ ਕੀਤਾ, ਹਾਰਟ ਵਗੈਰਾ ਇਹਦੇ ਨਾਲ ਪ੍ਰੋਪਰ ਹੋਇਆ।
ਹਾਂ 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 ਹਾਂ
ਫਿਰ ਇਹਨੂੰ ਉਤਾਰਤਾ ਸੀ ਅਸੀਂ, ਦੁਬਾਰਾ ਇਹਨੂੰ ਚੜਾਇਆ, ਮਤਲਬ ਇਹਨੂੰ ਚੁੱਕਿਆ।
ਹਾਂ ਹਾਂ
ਉਹ ਦਿਲਜੀਤ ਭਾਜੀ ਦੁਬਾਰਾ ਵਾਪਸ ਆਏ ਜਦੋਂ ਸਟੇਜ 'ਤੇ, ਤੇ ਉਹਨਾਂ ਨੇ ਇਹਨੂੰ ਕਹਿੰਦਾ ਕਹਿੰਦੇ ਯਾਰ ਤੇਰੇ ਚਿਹਰੇ 'ਤੇ ਨਾ ਚਾਅ ਬੜਾ ਯਾਰ, ਤੂੰ ਉੱਪਰ ਆ ਮੇਰੇ ਕੋਲ ਮਿਲਣ।
ਹਾਂ ਹਾਂ ਹਾਂ,
ਤਾਂ ਫਿਰ ਇਹਨੂੰ ਬੁਲਾਇਆ ਉਹਨਾਂ ਨੇ ਤੇ ਇਹਨੂੰ ਫਿਰ ਬੁਲਾ ਕੇ ਉਹਨਾਂ ਨੇ ਸਟੇਜ 'ਤੇ ਇਹਦੇ ਨਾਲ ਡਾਂਸ ਕੀਤਾ ਪ੍ਰੋਪਰ।
ਅੱਛਾ, ਹਾਂ ਹਾਂ ਹਾਂ
ਇਹਨੂੰ ਇਹ ਬਹੁਤ ਮਤਲਬ ਇੰਨਾ ਐਕਸਾਈਟਿਡ ਸੀ, ਇਹਨਾਂ ਨੂੰ ਆਪ ਨੂੰ ਹੀ ਨਹੀਂ ਸਮਝ ਆਇਆ ਵੀ ਸਾਡੇ ਨਾਲ ਹੋਇਆ ਕੀ, ਐਬਜ਼ੌਰਬ ਕਰਨ ਨੂੰ ਹੀ ਬੜਾ ਟਾਈਮ ਲੱਗ ਗਿਆ ਵੀ ਇਹ ਵਾਕਈ diljit dosanjh ਹੀ ਸਾਨੂੰ ਬੁਲਾ ਰਿਹਾ।
ਹਾਂ ਹਾਂ, ਬਿਲਕੁਲ। ਹਾਂ ਹਾਂ, ਕਿੰਨੇ ਕੁ ਫੈਮਿਲੀ ਮੈਂਬਰ ਤੁਸੀਂ ਸ਼ੋਅ ਤੇ ਗਏ ਹੋਏ ਸੀ?
ਅਸੀਂ ਟੋਟਲ ਫਰੈਂਡਸ ਅਠਾਈ, ਪੱਚੀ ਟੂ ਅਠਾਈ ਬੰਦੇ ਸੀ, ਜਿਨ੍ਹਾਂ ਦੀ ਸਾਰੀਆਂ ਦੀ ਸਾਡੀ ਸਵੈਟਸ਼ਰਟ ਸਹੀ ਸੇਮ ਬਣੀਆਂ ਸੀ।
ਹਾਂ ਹਾਂ ਹਾਂ
ਬਾਕੀ ਨਾਰਮਲ ਸਾਨੂੰ ਮਿਲ ਰਹੀਆਂ ਸੀ। ਪੰਜਾਬੀ ਘਰ ਆ, ਪੰਜਾਬੀ ਆ ਗਏ, ਅਸੀਂ ਸਪੈਸ਼ਲ ਘਰ ਆ ਕੇ ਇਹ ਬਣਵਾਇਆ ਸੀ ਤੇ ਇਹ ਅਸੀਂ ਸਪੈਸ਼ਲ ਅਠਾਈ ਸਵੈਟਸ਼ਰਟਸ ਬਣਵਾਈਆਂ ਸੀ ਸਭ ਨੇ।
ਹਾਂ, ਅੱਛਾ ਅੱਛਾ। ਤੇ ਬਾਈ ਜੀ, ਅ- ਅਠਾਈ ਜਣੇ ਗਏ, ਚਾਅ ਕਿੰਨਾ ਕੁ ਸੀਗਾ?
ਤੇ
ਜ਼ਿੱਦ ਕੌਣ ਕਰ ਰਿਹਾ ਸੀ ਸਭ ਤੋਂ ਜ਼ਿਆਦਾ ਜਾਣ ਦੀ? ਨਹੀਂ ਤਾਂ ਆਮ ਤੌਰ ਤੇ ਲ- ਅ, ਸਾਰੇ ਕਹਿੰਦੇ ਨੇ ਕਿ ਯਾਰ ਇੰਨੇ ਵੱਡੇ ਕਰਾਊਡ ਦੇ ਵਿੱਚ ਬੱਚਿਆਂ ਨੂੰ ਲੈ ਕੇ ਜਾਣਾ ਔਖਾ ਹੁੰਦਾ, ਵੀ ਰਹਿਣ ਦਿੰਦੇ ਆ।
ਅਸੀਂ ਤਾਂ ਇਸ ਗੱਲ ਤੇ ਹੀ ਸੀ ਵੀ ਬਹੁਤ ਜ਼ਿਆਦਾ ਕਰਾਊਡ ਹੋਏਗਾ, ਸਾਨੂੰ ਇਸ ਗੱਲ ਦੀ ਘਬਰਾਹਟ ਸੀ ਬੱਚੇ ਛੋਟੇ ਹੈ, ਕਿਸ ਤਰ੍ਹਾਂ ਮੈਨੇਜ ਹੋਏਗਾ, ਕੀ ਕਰਾਂਗੇ।
ਹਾਂ ਹਾਂ ਹਾਂ
ਬਟ ਇਹਨਾਂ ਬੱਚਿਆਂ ਨੇ ਇੰਨੀ ਕੁ ਜ਼ਿਆਦਾ ਜ਼ਿੱਦ ਕੀਤੀ ਹੋਈ ਸੀ ਸਾਡੇ ਨਾਲ, ਅਸੀਂ ਸਾਡੇ ਕੋਲੋਂ ਬੱਚਿਆਂ ਦੀ ਕਰਕੇ ਹੀ ਸਾਰਾ ਕੁਝ ਕਰਦਾ ਬੰਦਾ, ਅਤੇ ਇਹਨਾਂ ਦੀ ਰਿਕੁਐਸਟ ਕਰਕੇ ਹੀ ਅਸੀਂ ਟਿਕਟਸ ਵਾਲੇ ਪਾਸੇ ਲੱਗੇ।
ਹਾਂ ਹਾਂ
ਬਾਈ ਚਾਂਸ ਗੁਰੂ ਸਾਹਿਬ ਦੀ ਮਿਹਰ ਨਾਲ ਬੈਠਦੇ ਸਾਰ ਜਦੋਂ ਬੈਠੇ ਸੀ, ਦੋ ਵਜੇ ਖੁੱਲ੍ਹ ਖੁੱਲ੍ਹੀਆਂ ਟਿਕਟਸ, ਤਾਂ ਪਹਿਲੀ ਵਾਰੀ ਸਾਨੂੰ ਟਿਕਟਸ ਫੈਨ ਪਿਟ ਦੀਆਂ ਮਿਲ ਗਈਆਂ।
ਹਾਂ ਹਾਂ
ਉਹ ਸਾਰਾ ਹੀ ਆਪਣੇ ਆਪ ਹੀ ਸਾਰਾ ਪ੍ਰੋਸੈਸ ਹੁੰਦਾ ਗਿਆ, ਮਤਲਬ ਅਸੀਂ ਸਿਰਫ ਉਹੀ ਰੱਬ ਵੱਲੋਂ ਇੱਕ।
ਅੱਛਾ। ਹਾਂ, ਜ਼ਿੱਦ ਬੱਚਿਆਂ ਦੀ ਸੀ ਦੇਖਣ ਦੀ?
ਬਹੁਤ ਜ਼ਿਆਦਾ ਜੀ।
ਹਾਂ,
ਇਨਫੈਕਟ ਇਹ ਥਰਟੀਅਥ ਨੂੰ ਇਹ ਲੋਕ ਦਿੱਲੀ ਸੀਗੇ ਸਾਰੇ, ਥਰਟੀਅਥ ਨੂੰ ਇਹਨਾਂ ਦੀ ਟ੍ਰੇਨ ਦੀ ਟਿਕਟਸ ਵੀ ਬੁੱਕ ਸੀ, ਵਾਪਸ ਇਹਨਾਂ ਨੇ ਆਉਣਾ ਸੀ, ਕੋਈ ਕੰਮ ਗਏ ਸੀ ਦਿੱਲੀ, ਅਤੇ ਉਹ ਕਿਸਾਨ ਧਰਨੇ ਕਰਕੇ ਉਸ ਦਿਨ ਬੰਦ ਹੋ ਗਈ, ਟ੍ਰੇਨਸ ਕੈਂਸਲ ਹੋਈਆਂ ਸਾਰੀਆਂ।
ਅੱਛਾ। ਹਾਂ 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 ਹਾਂ
ਇਹਨਾਂ ਦੀ ਜ਼ਿੱਦ ਇਹਨਾਂ ਨੂੰ ਮੈਂ ਕਹਾਂ ਵੀ ਟਿਕਟਸ ਨਹੀਂ ਮਿਲ ਰਹੀਆਂ, ਕੁਛ ਨਹੀਂ ਹੋ ਰਿਹਾ, ਧੁੰਦ ਹੈ।
ਹਾਂ
ਉਹ ਕੌਨਸਰਟ ਕਰਕੇ ਕਹਿੰਦੇ ਸਾਨੂੰ ਨਹੀਂ ਪਤਾ, ਕਿਵੇਂ ਮਰਜ਼ੀ ਕਰੋ, ਸਾਨੂੰ ਅਰੇਂਜ ਕਰਾ ਕੇ ਇੱਥੇ ਵਾਪਸ ਮੰਗਾਓ, ਵੀ ਸਾਡੇ ਵਾਸਤੇ ਟ੍ਰੇਨ, ਟੈਕਸੀ ਜੋ ਮਰਜ਼ੀ ਕਰਾਉਣਾ ਕਰਾਓ।
ਹਾਂ ਹਾਂ ਹਾਂ
ਫਿਰ ਅਰੇਂਜ ਕਰਕੇ ਟੈਕਸੀ ਇਹਨਾਂ ਨੂੰ, ਫਿਰ ਉਸ ਦਿਨ ਰਾਤੀ ਮੇਰੇ ਕੋਲ ਆਏ ਆ, ਰਾਤੀ ਇੱਕ ਡੇਢ ਵਜੇ ਪਹੁੰਚੇ ਆ।
ਹਾਂ ਅੱਛਾ।
ਅਗਲੇ ਦਿਨ ਕੌਨਸਰਟ ਕਰਕੇ ਵੀ ਨਹੀਂ ਜੀ ਅਸੀਂ ਕੌਨਸਰਟ ਹੈ ਨਾ ਕੋਈ।
ਹਾਂ
ਉਸ ਦਿਨ ਅਗਲੇ ਦਿਨ ਕੋਈ ਇਹਨਾਂ ਨੇ ਟਿਊਸ਼ਨਸ, ਕੋਈ ਕਲਾਸ, ਕੁਛ ਨਹੀਂ ਕੀਤਾ।
ਹਾਂ
ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਨਾਂ ਨੇ, ਜਦੋਂ ਤੱਕ ਅਸੀਂ ਗਏ ਨਹੀਂ ਆ, ਇਹਨਾਂ ਦੀ ਐਕਸਾਈਟਮੈਂਟ ਹੀ ਨਹੀਂ ਖਤਮ ਹੋਈ।
ਹਾਂ ਹਾਂ। ਜਦੋਂ ਫਿਰ ਸਟੇਜ ਤੇ ਉਹਨੇ ਬੁਲਾਇਆ, ਉਸ ਤੋਂ ਬਾਅਦ ਪਰਿਵਾਰ 'ਚ ਕਿਸ ਤਰੀਕੇ ਦੀ ਖੁਸ਼ੀ ਸੀ? ਕਿਉਂਕਿ diljit dosanjh ਨੇ ਦੁਨੀਆ ਦੇ ਵਿੱਚ ਨਾਮ ਆਪਣਾ ਬਣਾਇਆ, ਤੇ ਕਿਸ ਤਰੀਕੇ ਦੀ ਖੁਸ਼ੀ ਸੀ ਪਰਿਵਾਰ ਦੇ ਵਿੱਚ?
ਅਸੀਂ ਤਾਂ ਇਸ ਚੀਜ਼ ਨੂੰ ਐਬਜ਼ੌਰਬ ਹੀ ਨਹੀਂ ਕਰ ਪਾਏ ਬਈ ਇਹ ਹੋਇਆ ਕੀ ਹੈ ਇੱਕਦਮ।
ਹਾਂ ਹਾਂ
ਮਤਲਬ ਮੈਨੂੰ ਤਾਂ, ਮੈਂ ਤਾਂ ਬੱਚਿਆਂ ਦੇ ਨਾਲ ਲੱਗਿਆ ਹੋਇਆ ਸੀ, ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਹੋਇਆ ਕੀ ਇੱਕਦਮ।
ਹਾਂ ਹਾਂ
ਅਤੇ ਬਾਅਦ ਵਿੱਚ ਹਾਂ, ਅਨਡਾਊਟਡਲੀ ਲੋਕਾਂ ਨੇ ਇੰਨਾ ਕੁ ਜ਼ਿਆਦਾ ਪ੍ਰੇਜ਼ ਕੀਤਾ, ਹਰ ਬੰਦਾ ਨੇੜੇ ਆ ਕੇ ਵੀ ਸਾਡੇ ਨਾਲ ਫੋਟੋ ਖਿਚਵਾ ਲਓ।
ਹਾਂ
ਉਹ ਉਹਨਾਂ ਨੂੰ ਇਹੀ ਲੱਗ ਰਿਹਾ ਸੀ ਕਿ ਇਹਨੂੰ ਇਹੀ diljit dosanjh ਹੈ ਸਾਡੇ ਵਾਸਤੇ।
ਹਾਂ ਹਾਂ
ਉਹ ਇਹਦੇ ਨਾਲ ਫੋਟੋਜ਼ ਕਰਾ ਕਰਾ ਕੇ ਉਹਨਾਂ ਨੇ ਸਾਨੂੰ, ਮਤਲਬ ਅਸੀਂ ਕੌਨਸਰਟ ਜੇ ਇੱਕ ਵਜੇ ਫ੍ਰੀ ਹੋਏ ਸੀ ਤਾਂ ਸਾਨੂੰ ਦੋ ਵੱਜ ਗਏ ਉੱਥੋਂ ਨਿਕਲਦੇ ਨਿਕਲਦੇ।
ਹਾਂ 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 ਹਾਂ
ਲੋਕਾਂ ਨੇ ਸਾਡੇ ਇੰਨੀ ਕੁ ਜ਼ਿਆਦਾ ਸਾਡੇ ਨਾਲ ਇਹਦਾ ਪਿਆਰ ਦਿੱਤਾ ਹੈ ਇਸ ਚੀਜ਼।
ਹਾਂ ਹਾਂ। ਤੁਹਾਨੂੰ ਕਿੰਨਾ ਕੁ ਮਜ਼ਾ ਆਇਆ ਸੀ ਦਿਲਜੀਤ ਦੇ ਕਨਸਰਟ ਤੇ?
ਬਹੁਤ ਜ਼ਿਆਦਾ।
ਚਾਅ ਕਿੰਨਾ ਕੁ ਸੀਗਾ ਦੇਖਣ ਦਾ?
ਬਹੁਤ ਜ਼ਿਆਦਾ।
ਅਰੇ ਤੁਹਾਡੇ ਤਿੰਨਾਂ ਚੋਂ ਜ਼ਿੱਦ ਸਭ ਤੋਂ ਵੱਧ ਕਿਹਨੇ ਕੀਤੀ ਸੀਗੀ ਦਿਲਜੀਤ ਦਾ ਸ਼ੋਅ ਦੇਖਣ ਲਈ? ਤੁਸੀਂ ਕੀਤੀ ਸੀ ਕਿ ਦਿਲਜੀਤ ਜ਼ਿਆਦਾ ਪਸੰਦ ਹੈ?
ਐਕਚੁਅਲੀ ਮੇਰੀ ਫੈਮਿਲੀ ਗਈ ਸੀ ਚੰਡੀਗੜ੍ਹ ਵਾਸਤੇ, ਤਦ ਸਾਡੇ ਐਗਜ਼ਾਮ ਸੀ। ਫਿਰ ਉਸ ਟਾਈਮ ਤੋਂ ਇੰਨਾ ਜ਼ਿਆਦਾ ਸੀ, ਮੈਂ ਮੰਮਾ ਨਾਲ ਲੜ ਰਹੀ ਸੀ ਇੱਕ ਹਫ਼ਤੇ ਤੱਕ, ਦਿਲਜੀਤ ਨਹੀਂ ਆ ਰਿਹਾ, ਦਿਲਜੀਤ ਦੇ ਸ਼ੋਅ 'ਤੇ ਜਾਣਾ ਹੈ।
ਹਾਂ ਹਾਂ
ਬਸ ਫਿਰ ਮੈਨੀਫੈਸਟੇਸ਼ਨ ਤੇ ਫਿਰ ਉਹਦਾ ਵੀ ਸ਼ੋਅ ਅਨਾਉਂਸ ਹੋ ਗਿਆ।
ਹਾਂ ਹਾਂ ਹਾਂ। ਤੇ ਤੁਹਾਡਾ ਬ੍ਰਦਰ?
ਜਿਸ ਦਿਨ ਉਹ ਅਨਾਉਂਸ ਹੋਇਆ ਸੀ ਸ਼ੋਅ, ਉਸ ਦਿਨ ਸਵੇਰ ਤੱਕ ਮੈਂ ਮੰਮਾ ਨਾਲ ਉਹੀ ਲੜ ਰਹੀ ਸੀ ਕਿ ਦਿਲਜੀਤ ਦਾ ਸ਼ੋਅ।
ਹਾਂ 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 ਹਾਂ। ਅੱਛਾ, ਮੰਮਾ ਕੀ ਕਹਿੰਦੇ ਸੀ, ਨਹੀਂ ਜਾਣਾ?
ਤੇ ਐਗਜ਼ਾਮ ਸੀ ਨਾ, ਇਸ ਕਰਕੇ ਫਿਰ ਜਾ ਨਹੀਂ ਪਏ।
ਅੱਛਾ। ਹਾਂ ਹਾਂ। ਫਿਰ ਜਦੋਂ ਦਿਲਜੀਤ ਨੇ ਤੁਹਾਡੇ ਬ੍ਰਦਰ ਨੂੰ ਉੱਥੇ ਸਟੇਜ ਤੇ ਬੁਲਾਇਆ, ਕਿਸ ਤਰੀਕੇ ਦਾ ਲੱਗਿਆ?
ਕੁਛ ਪਤਾ ਵੀ ਨਹੀਂ ਲੱਗਿਆ, ਇੱਕਦਮ ਅਬਜ਼ੌਰਬ ਨਹੀਂ ਹੋ ਪਾ ਰਿਹਾ ਸੀ ਮੈਨੂੰ ਤੇ ਬਸ ਜਿਵੇਂ ਡ੍ਰੀਮ ਲੱਗ ਰਹੀ ਸੀ।
ਹਾਂ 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 ਹਾਂ। ਅੱਛਾ, ਕਿੰਨੇ ਕੁ ਵੱਡੇ ਫੈਨ ਹੋ ਤੁਸੀਂ ਦਿਲਜੀਤ ਦੇ?
ਬਹੁਤ ਵੱਡਾ।
ਅੱਛਾ, ਕੀ ਪਸੰਦ ਕੀ ਹੈ ਦਿਲਜੀਤ ਦਾ ਤੁਹਾਨੂੰ?
ਆਵਾਜ਼।
ਆਵਾਜ਼। ਕਿਹੜਾ ਗਾਣਾ ਉਹਦਾ ਜ਼ਿਆਦਾ ਸੁਣਦੇ ਹੋ?
Born to shine.
ਅੱਛਾ, ਤੁਸੀਂ ਕਿਹੜਾ ਗਾਣਾ ਜ਼ਿਆਦਾ ਸੁਣਦੇ ਹੋ?
ਸਾਰੇ।
ਸਾਰੇ।
ਸਵੈਟਸ਼ਰਟਸ ਦੇ ਉੱਤੇ ਵੀ ਸਪੈਸ਼ਲ ਬੌਰਨ ਟੂ ਸ਼ਾਈਨ ਲਿਖਵਾਇਆ।
ਹਾਂ, ਅੱਛਾ, ਇਹ ਸਪੈਸ਼ਲੀ ਫਿਰ ਸਾਰੀਆਂ ਸਵੈਟਸ਼ਰਟਸ ਬਣਵਾਈਆਂ ਸੀਗੀਆਂ?
ਨਾਰਮਲ, ਹਾਂਜੀ, ਸਪੈਸ਼ਲ ਬਣਵਾਈਆਂ ਸਭ ਦੀਆਂ, ਕਲਰ ਕੰਬੀਨੇਸ਼ਨਸ ਤੇ ਸਾਰਾ ਲਿਖਵਾਇਆ, ਪ੍ਰਿੰਟਿੰਗ ਆਪ ਕਰਵਾ ਕੇ ਸਾਰੀ ਉਹ ਡਿਸਾਈਡ ਕੀਤੀ।
ਹਾਂ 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 ਹਾਂ
ਇਹਨਾਂ ਨੂੰ ਗਾਣਾ ਇੰਨਾ ਜ਼ਿਆਦਾ ਪਸੰਦ ਸੀ ਬੌਰਨ ਟੂ ਸ਼ਾਈਨ, ਇਹਨਾਂ ਨੂੰ ਪੁੱਛਿਆ ਵੀ ਕੀ ਲਿਖਵਾਉਣਾ, ਇਹ ਕਹਿੰਦਾ ਬੌਰਨ ਟੂ ਸ਼ਾਈਨ ਹੀ ਸਾਡਾ ਗਾਣਾ।
ਹਾਂ ਹਾਂ।
ਤੇ
ਅੱਛਾ, ਸਪੈਸ਼ਲੀ ਤੁਸੀਂ ਤੁਰਲੇ ਵਾਲੀ ਪੱਗਾਂ ਵੀ ਇਹਨਾਂ ਦੇ ਸਜਾਈਆਂ ਸੀਗੀਆਂ, ਉਹ ਫਿਰ ਉਹ ਵੀ ਇਹਨਾਂ ਨੇ ਜ਼ਿੱਦ ਕੀਤੀ ਸੀ ਉਹ ਕਿ ਤੁਸੀਂ ਆਪ ਕਿਹਾ ਵੀ ਚੱਲ ਕੋਈ ਗੱਲ ਨਹੀਂ, ਫਿਰ ਜੇ ਜਾਣਾ ਤਾਂ ਜਿਸ ਤਰੀਕੇ ਨਾਲ diljit dosanjh ਹਾਲੀਵੁੱਡ ਤੱਕ ਉਹ ਪੱਗ ਨੂੰ ਦਰਸਾਉਂਦਾ, ਮਾਣ ਵਧਾਉਂਦਾ, ਵੀ ਉਸੇ ਤਰੀਕੇ ਨਾਲ ਇਹਨਾਂ ਨੂੰ ਸਜਾ ਕੇ ਲੈ ਕੇ ਜਾਈਏ?
ਨਹੀਂ, ਇਹ ਇਹਨਾਂ ਨੇ ਹੀ ਕਿਹਾ ਸੀ ਜੀ ਸਾਨੂੰ ਤੁਰਲੇ ਵਾਲੀ ਪੱਗ ਸਾਡੀ ਬਣਵਾ ਕੇ ਅਸੀਂ ਸਜਾ ਕੇ ਜਾਣੀ ਹੈ, ਅਸੀਂ ਪ੍ਰੋਪਰ ਤਿਆਰ ਹੋ ਕੇ ਜਾਵਾਂਗੇ ਜੀ।
ਹਾਂ ਹਾਂ
ਇਹ ਤਾਂ ਇਨਫੈਕਟ ਕੁੜਤਾ ਚਾਦਰੇ ਦੀ ਗੱਲ ਕਰ ਰਹੇ ਸੀ, ਬਟ ਕੁੜਤਾ ਚਾਦਰਾ ਥੋੜ੍ਹਾ ਜਿਹਾ ਸਰਦੀ ਕਰਕੇ, ਠੰਡ ਕਰਕੇ ਅਸੀਂ ਅਵੋਇਡ ਕੀਤਾ ਤੇ ਇਹਨਾਂ ਦੀਆਂ ਸਵੈਟਸ਼ਰਟ ਸਪੈਸ਼ਲ ਡਿਜ਼ਾਈਨ ਕਰਾ ਕੇ ਇਹਨਾਂ ਨੂੰ ਬਣਵਾ ਕੇ ਦਿੱਤੀਆਂ।
ਹਾਂ, ਸਰਦੀ। ਹਾਂ ਹਾਂ। ਇਹ ਫਿਰ ਜੈਕਟ ਤੁਹਾਡੇ ਤੋਂ ਕਿਸੇ ਨੇ ਮੰਗੀ ਨਹੀਂ ਵੀ ਮੈਨੂੰ ਦੇ ਦੇ?
ਲੋਕ ਤਾਂ ਕਹਿ ਰਹੇ ਸੀ ਕਿ ਮੈਨੂੰ ਦੇਖ ਕੇ, ਮਤਲਬ ਇਹ ਇਹ ਜੈਕਟ ਦੇ ਨਾਲ ਮੈਨੂੰ ਫੋਟੋ, ਮਤਲਬ ਮੈਂ ਇਹ ਜੈਕਟ ਲੈ ਲੈਣਾ ਅਤੇ ਮੈਂ ਇੱਕ ਵਾਰ ਪਾ ਕੇ ਫੋਟੋ ਖਿਚਵਾ ਲੈਣਾ, ਅਤੇ ਮੈਂ ਉਹਨਾਂ ਨੂੰ ਦੇ ਦਿੱਤੀ।
ਹਾਂ ਹਾਂ ਹਾਂ
ਕਿਸੇ ਨੇ ਇਹ ਨਹੀਂ ਕਿਹਾ ਕਿ ਚੱਲ ਮੈਨੂੰ ਹੀ ਦੇ ਦੇ।
ਹਾਂ ਹਾਂ।
ਮੈਂ ਐਵੇਂ ਮਜ਼ਾਕ ਵਿੱਚ ਕਿਹਾ ਕਿ ਹਾਫ ਹਾਫ ਕਰ ਲੈਂਦੇ ਹਾਂ।
ਅੱਛਾ, ਤੁਹਾਨੂੰ ਕਿਹੜਾ ਗਾਣਾ ਪਸੰਦ? ਤੁਹਾਨੂੰ ਵੀ ਬੌਰਨ ਟੂ ਸ਼ਾਈਨ ਪਸੰਦ ਹੈ?
ਸਾਰੇ ਸਾਰੇ।
ਸਾਰੇ ਗਾਣੇ ਪਸੰਦ ਹੈ। ਅੱਛਾ, ਫਿਰ ਤੁਸੀਂ ਤਿੰਨੋਂ ਜਣੇ ਇਕੱਠੇ ਕੋਈ ਨਾ ਕੋਈ ਗਾਣਾ ਸੁਣਾ ਦਿਓ ਦਿਲਜੀਤ ਦਾ, ਕੋਈ ਵੀ, ਤਿੰਨੋਂ ਜਣੇ ਇਕੱਠੇ।
ਮੇਰੀ ਮੈਨੂੰ ਮਿਊਜ਼ਿਕ ਨਹੀਂ ਆਉਂਦਾ, ਮੇਰੀ ਆਵਾਜ਼ ਬਹੁਤ ਅੱਛੀ ਨਹੀਂ ਹੈ।
ਹੈ, ਕੋਈ ਗੱਲ ਨਹੀਂ, ਫਿਰ ਕੋਈ ਲਾਈਨ ਹੀ ਸੁਣਾ ਦਿਓ, ਤਿੰਨੋਂ ਜਣੇ ਇਕੱਠਿਆਂ ਨੇ ਸੁਣਾਉਣਾ, ਤੁਸੀਂ ਕਿਹੜਾ ਇਕੱਲਿਆਂ ਨੇ ਸੁਣਾਉਣਾ? ਹਾਂ
ਜੀ ਜੀ।
ਹਾਂ, ਕੋਈ ਨਵਾਂ ਗਾਣਾ ਜਿਹੜਾ ਆਇਆ ਉਹਦਾ ਸੁਣਾ, ਉਹ ਸੁਣਾ ਦਿਓ।
ਡੌਨ ਡੌਨ।
ਮੈਂ ਕਰਦਾ ਫਲਾਈ ਫਿਰਦਾ,
ਫਲਾਈ ਫਿਰਦਾ, ਫਲਾਈ
ਹਾਂ
ਫਲਾਈ ਫਿਰਦਾ ਤੇ ਕਈ ਮੂੰਹ ਚੱਕੀ ਫਿਰਦੇ ਨੇ
ਫਿਰਦਾ ਤੇ ਕਈ ਮੂੰਹ ਚੱਕੀ ਫਿਰਦੇ ਨੇ ਕਾਹਨੂੰ।
ਹਾਂ।
ਕਰਦਾ ਫਲਾਈ
ਫਲਾਈ ਫਿਰਦਾ, ਫਲਾਈ ਫਿਰਦਾ ਤੇ ਕਈ ਮੂੰਹ ਚੱਕੀ ਫਿਰਦੇ ਨੇ ਤਾਂ।
ਅੱਛਾ ਜੀ, ਹੁਣ ਦੁਬਾਰਾ ਦਿਲਜੀਤ ਨਾਲ ਸ਼ੋਅ ਦੇਖਣ ਦਾ ਮੌਕਾ ਮਿਲੇ, ਜਾਓਗੇ?
ਹਾਂਜੀ।
ਹਾਂਜੀ।
ਉਦਾਂ ਹੀ ਜਾਓਗੇ ਜਿਵੇਂ ਪਹਿਲਾਂ ਤਿਆਰ ਹੋ ਕੇ ਗਏ ਸੀਗੇ?
ਨਹੀਂ, ਇਸ ਵਾਰ ਕੁਝ ਹੋਰ ਅਲੱਗ ਕਰਾਂਗੇ ਕਰਾਂਗੇ।
ਠੀਕ ਹੈ। ਤਾਂ ਇਹ ਬੱਚੇ ਨੂੰ ਸਟੇਜ ਤੇ diljit dosanjh ਨੇ ਬੁਲਾਇਆ ਅਤੇ ਆਪਣੀ ਜੈਕਟ ਵੀ ਇਸ ਨੂੰ ਦਿੱਤੀ। ਤਾਂ diljit dosanjh ਪੂਰੀ ਦੁਨੀਆ ਦੇ ਵਾਸਤੇ ਤੇ ਖਾਸ ਤੌਰ ਤੇ ਪੰਜਾਬੀਆਂ ਦੇ ਵਾਸਤੇ ਪ੍ਰੇਰਨਾ ਸਰੋਤ ਬਣਿਆ ਹੋਇਆ, ਤਾਂ ਇਸ ਵਾਸਤੇ ਲੋਕ ਵੀ ਉਸ ਨੂੰ ਬਹੁਤ ਪਿਆਰ ਕਰਦੇ ਨੇ। ਤਾਂ ਵਧੇਰੇ ਅਪਡੇਟ ਸੀ ਸਾਡਾ ਜ਼ਰੂਰ ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, Rozana Spokesman, Ludhiana.